ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਬਹੁਤ ਵਧੀਆ ਤੇ ਘੈਂਟ ਹੋਵੋਗੇ। ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਜੀ ਮਲੇਸ਼ੀਆ ਤੋਂ, ਠੀਕ ਹੈ ਜੀ। ਤੇ ਅਸੀਂ ਹੈਗੇ ਹਾਂ ਗੋਲ ਗੱਪਿਆਂ ਵਾਲੇ ਵਾਇਰਲ ਕਪਲ। ਸੋ ਕਈਆਂ ਨੂੰ ਪ੍ਰੋਬਲਮ ਆ ਵਾਇਰਲ ਕਹਿਣ ਦੇ ਉੱਤੋਂ, ਤੇ ਮੈਂ ਇਹਦੇ 'ਚ ਕੁਝ ਨਹੀਂ ਕਰ ਸਕਦੀ ਜੀ, ਠੀਕ ਹੈ। ਤੇ ਬਾਕੀ thank you ਜੀ, ਬਹੁਤ ਸਾਰਾ ਤੁਹਾਡਾ ਧੰਨਵਾਦ। ਤੁਸੀਂ ਬਹੁਤ ਪਿਆਰੇ ਪਿਆਰੇ ਕਮੈਂਟ ਕਰ ਰਹੇ ਹੋ, ਤੁਹਾਨੂੰ ਸਾਡੇ ਬਲੌਗ ਬਹੁਤ ਚੰਗੇ ਲੱਗ ਰਹੇ ਨੇਗੇ, ਤੇ ਮੈਂ ਵੀ ਤੁਹਾਡੇ ਹਰੇਕ ਕਮੈਂਟ ਦਾ ਜਵਾਬ ਦਿੰਨੀ ਆ ਕਿ ਕੋਸ਼ਿਸ਼ ਕਰੂੰਗੀ ਕਿ ਹਨਾ ਵੀ ਜਵਾਬ ਦਵਾਂ, ਹਨਾ, ਤੁਹਾਡੇ ਨਾਲ ਇਦਾਂ ਹੀ ਕਨੈਕਟ ਰਵਾਂ ਆਪਣੇ ਪਿਆਰੇ ਪਿਆਰੇ ਆਡੀਅੰਸ ਦੇ ਨਾਲ, ਆਡੀਅੰਸ ਕਹਿ ਲਓ, ਫੈਮਿਲੀ ਕਹਿ ਲਓ, ਹਨਾ। ਤੇ ਬਾਕੀ ਬਹੁਤ ਖੁਸ਼ੀ ਹੁੰਦੀ ਹੈ ਮੈਨੂੰ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਕਮੈਂਟ ਕਰਦੇ ਹੋ, ਹਨਾ। ਤੇ ਬਸ ਗੁਰਮੀਤ ਹੈਗੇ ਨੇ ਜੀ ਦੁਕਾਨ ਤੇ, ਅੱਜ ਹੈਗਾ ਸੰਡੇ, ਕਿਉਂਕਿ ਫਰਾਈਡੇ, ਸੈਟਰਡੇ, ਸੰਡੇ ਆਪਾਂ 3 ਦਿਨ ਦੁਕਾਨ ਨਹੀਂ ਕਲੋਜ਼ ਕਰ ਸਕਦੇ। ਸੋ ਮੈਂ ਵੀ ਚੱਲੀ ਹੋਈ ਆਂਗੀ ਸਮਾਨ ਲੈ ਕੇ, ਠੀਕ ਹੈ, ਸਮਾਨ ਆਪਣਾ ਬਣਿਆ ਪਿਆ ਵਾ। ਸੋ ਬਹੁਤ ਹੀ ਉਹ ਸੀਗਾ ਦਿਨ ਅੱਜ ਦਾ, ਹੁੰਦਾ ਵਾ ਅੱਜ ਦੇ ਦਿਨ ਬਹੁਤ ਜ਼ਿਆਦਾ ਕੰਮ ਹੁੰਦਾ, ਕੈਮਰਾ ਨਹੀਂ ਚੱਕ ਸਕਦੇ ਅੱਜ ਦੇ ਦਿਨ ਅਸੀਂ ਬਿਲਕੁਲ ਵੀ। ਤੇ ਹੁਣ ਜਾ ਕੇ ਨਹਾ ਧੋ ਕੇ ਜਦੋਂ ਫ੍ਰੀ ਹੋਏ ਆਂਗੇ ਤੇ ਹੁਣ ਥੋੜਾ ਟਾਈਮ ਮਿਲਿਆ, ਮੈਂ ਸੋਚਿਆ ਬਲੌਗ ਨੂੰ ਕਰ ਦਵਾਂ ਸਟਾਰਟ। ਤੇ ਫਿਰ ਜਾਂਦੇ ਜਾਂਦੇ ਮੈਂ ਸੋਚਿਆ ਵੀ ਇਹਨੂੰ ਰਿਮੂਵ ਵੀ ਕਰ ਦਵਾਂ, ਕਿਉਂਕਿ ਬਹੁਤ ਦਿਨ ਹੋ ਗਏ ਲਗਾਈ ਹੋਈ ਸੀਗੀ ਮੇਰੇ ਨੇਲ ਪੇਂਟ। ਮੈਨੂੰ ਬਸ ਇੱਕੋ ਹੀ, ਮੈਨੂੰ ਦੋ ਰੰਗ ਪਸੰਦ ਨੇ ਨੇਲ ਪੇਂਟ ਦੇ ਵਿੱਚ, ਇੱਕ ਬਲੈਕ ਤੇ ਇੱਕ ਮੈਰੂਨ, ਬਸ ਇਹ ਦੋ ਕਲਰ ਮੈਨੂੰ ਬਹੁਤ ਪਸੰਦ ਨੇਗੇ। ਤੇ ਜਾਂ ਫਿਰ ਜੇ ਕੁਝ ਵੀ ਨਹੀਂ ਲਗਾਉਣਾ ਹੈਗਾ ਤਾਂ ਉਹ ਜਿਹੜਾ ਟਰਾਂਸਪੇਰੈਂਟ ਜਿਹਾ ਹੁੰਦਾ ਬਸ ਉਹ ਲਗਾਇਆ ਹੁੰਦਾ ਇੱਕ ਉਹ, ਕਿਉਂਕਿ ਮੇਰੇ ਹੱਥ ਹੈ, ਮੈਨੂੰ ਆਪਣੇ ਉਵੇਂ ਨਹੀਂ, ਮਤਲਬ ਥੋੜਾ ਮੈਨੂੰ ਐਂ ਲੱਗਦਾ ਹੁੰਦਾ ਵੀ ਇੰਨੇ ਸੋਹਣੇ ਨਹੀਂ ਹੈਗੇ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੱਥ ਕਿੱਦਾਂ ਦੇ ਹੋ ਜਾਂਦੇ ਹੱਥ ਪੈਰ, ਹਨਾ, ਇਸ ਕਰਕੇ। ਤੇ ਬਾਕੀ ਕੱਲ ਨੂੰ ਆਪਾਂ ਜਾ ਰਹੇ ਹਾਂ ਕਿਤੇ, ਤੁਸੀਂ ਗੈਸ ਕਰਨਾ ਕਮੈਂਟ ਦੇ ਵਿੱਚ ਵੀ ਆਪਾਂ ਕੱਲ ਨੂੰ ਕਿੱਥੇ ਜਾ ਰਹੇ ਹਾਂ। ਸੋ ਉਸ ਵਾਸਤੇ ਹੀ ਮੈਂ ਚੱਲੀ ਸੀਗੀ ਹੁਣ ਥੋੜਾ ਜਿਹਾ ਸਮਾਨ ਲੈਣ, ਜੋ ਜੋ ਚੀਜ਼ਾਂ ਮੈਨੂੰ ਕੱਲ ਵਾਸਤੇ ਚਾਹੀਦੀਆਂ ਨੇਗੀਆਂ, ਕਿਉਂਕਿ ਹੁਣ ਕੱਲ ਨੂੰ ਥੋੜੀ ਆਪਾਂ ਆਹ ਕੱਪੜੇ ਪਾ ਕੇ ਜਾਵਾਂਗੇ। ਇੱਥੇ ਤੁਸੀਂ ਮੈਨੂੰ ਕਹਿ ਦਿੰਦੇ ਹੋ ਸੇਮ ਕੱਪੜੇ ਪਾਏ ਆ, ਸੇਮ ਕੱਪੜੇ ਪਾਏ ਆ। ਹਾਂ, ਮੈਂ ਕਿੰਨੇ ਵਾਰ ਦੱਸਤਾ ਵੀ ਮੇਰੇ ਕੋਲ ਨਹੀਂ ਕੱਪੜੇ ਹਲੇ ਮੈਂ ਹੈਗੇ, ਤੇ ਨਾ ਜਦੋਂ ਮੈਂ ਲੈਣ ਜਾਂਦੀ ਤਾਂ ਮੈਨੂੰ ਕੁਝ ਪਸੰਦ ਨਹੀਂ ਆਉਂਦਾ ਹੈਗਾ। ਤੇ ਮੈਂ ਕਿੰਨੇ ਵਾਰ ਤੁਹਾਨੂੰ ਦੱਸਿਆ ਇਹ ਗੱਲ ਦਾ, ਬਟ ਜਿਹੜੇ ਨਵੇਂ ਆਉਂਦੇ ਆ ਉਹਨਾਂ ਨੂੰ ਨਹੀਂ ਪਤਾ ਲੱਗਦਾ ਹਨਾ, ਜਾਂ ਕਿੱਦਾਂ ਵੀ। ਸੋ ਮੈਂ ਉਹ ਵੀ ਆਪਣਾ ਬਹੁਤ ਸਾਰਾ ਚੀਜ਼ਾਂ ਲੈਣੀਆਂ ਨੇ, ਤੁਹਾਨੂੰ ਨਾਲ ਲੈ ਕੇ ਜਾਊਂਗੀ ਮੈਂ। ਬਸ ਆਪਾਂ ਥੋੜੇ ਟਾਈਮ ਤੱਕ ਨਿਕਲਦੇ ਆਂਗੇ। ਬਸ ਮੈਂ ਆਹ ਰਿਮੂਵ ਕਰ ਦਵਾਂ ਨੇਲ ਪੇਂਟ, ਆਹੀ ਕਾਟਨ ਰਹਿ ਗਈ, ਮੈਂ ਵੀ ਲੈਣੀ ਹੈਗੀ। ਪਹਿਲਾਂ ਮੈਂ ਇੱਕ ਵਾਰ ਮੋਟੀ ਮੋਟੀ ਲਾਤੀ, ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰ ਦੂੰਗੀ। ਹੋਰ ਤੁਸੀਂ ਸੁਣਾਓ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਵਧੀਆ ਲੱਗ ਰਹੇ ਨੇ ਬਲੌਗ? ਵੈਸੇ ਤਾਂ ਮੈਨੂੰ ਪਤਾ ਵਧੀਆ ਲੱਗ ਰਹੇ ਨੇ, ਮੈਂ ਹੁਣੀ ਕਹਿ ਕੇ ਹਟੀ ਤੁਸੀਂ ਪਿਆਰ ਦੇ ਰਹੇ ਹੋ, ਬਟ ਇਹ ਵੀ ਨਵਾਂ ਜੁੜਿਆ ਤਾਂ ਉਹ ਵੀ ਦੱਸ ਸਕਦਾ, ਠੀਕ ਹੈ। ਕੱਲ੍ਹ ਨੂੰ ਆਪਾਂ ਜਾ ਰਹੇ ਹਾਂ ਬਹੁਤ ਘੈਂਟ ਜਗ੍ਹਾ ਤੇ ਜਾ ਰਹੇ ਹਾਂ, ਠੀਕ ਹੈ ਜੀ। ਤੁਸੀਂ ਕੱਲ ਦਾ ਬਲੌਗ ਜ਼ਰੂਰ ਦੇਖਿਓ। ਚਲੋ ਉੱਤਰ ਗਏ। ਅੱਜ ਕੱਪੜੇ ਧਵਾਏ ਸੀਗੇ, ਬਾਹਰੋਂ ਹੀ ਧਵਾ ਲਏ ਸੀਗੇ ਮਤਲਬ, ਤੇ ਇਹ ਕੱਪੜੇ ਬਾਹਰ ਅਸੀਂ ਤਾਂ ਨਹੀਂ ਪਾਉਂਦੇ ਹੈਗੇ ਹੁਣ, ਬਾਹਰ ਚੂਹੇ ਬਹੁਤ ਆ ਤੇ ਕੱਪੜੇ ਖਰਾਬ ਕਰਦੇ ਹੈਗੇ, ਇਸ ਕਰਕੇ ਅਸੀਂ ਇੱਥੇ ਪਾਉਣ ਲੱਗ ਗਏ। ਉਹ ਦੇਖੋ ਚੂਹਾ ਜਾਂਦਾ, ਦੇਖ ਲਿਆ। ਥੱਲੇ ਵੀ ਤੁਸੀਂ ਪੌੜੀਆਂ ਦੇਖੋਗੇ ਤਾਂ ਇੱਧਰ ਮੀਂਗਣਾ ਹੀ ਮੀਂਗਣਾ, ਪੌੜੀਆਂ 'ਚ ਹੁੰਦੀਆਂ ਨੇਗੀਆਂ। ਤੇ ਈਵਨ ਜਿਹੜਾ ਸਾਡਾ ਆਹ ਵਾਹ ਵਾਲੀ ਚੀਜ਼ ਆ ਹਨਾ, ਆਹ ਹਨਾ, ਇਹ ਵੀ ਅਸੀਂ ਇੱਥੇ ਕਲੀ ਪਾਈ ਲਾਈ ਹੋਈ ਆ ਵੀ ਅੰਦਰ ਸਾਡੇ ਗੇਟ ਰਾਹੀਂ ਅੰਦਰ ਨਾ ਚਲਿਆ ਜਾਵੇ ਹਨਾ, ਇੱਕ ਵਾਰ ਚਲਿਆ ਗਿਆ ਸੀਗਾ। ਤੇ ਬਾਕੀ ਬਾਹਰ ਦੇਖੋ ਤੁਸੀਂ, ਤੁਹਾਨੂੰ ਮੈਂ ਮੀਂਗਣਾ ਹੀ ਮੀਂਗਣਾ ਦਿਖਾਉਣੀ ਹੈਗੀ, ਤੁਸੀਂ ਕਹਿਣਾ ਕੀ ਦਿਖਾ ਰਹੀ ਆ। ਆਹ ਦੇਖੋ, ਆਹ ਦੇਖੋ ਮੀਂਗਣਾ ਪਈਆਂ। ਬਹੁਤ ਚੂਹੇ ਨੇਗੇ ਇੱਧਰ ਰਹਿੰਦੇ ਆ ਇੱਦਾਂ, ਸਾਰੇ ਇੱਦਾਂ ਤੁਰੇ ਫਿਰਦੇ ਹੁੰਦੇ, ਉੱਤੇ ਚੜ੍ਹ ਜਾਂਦੇ ਨੇਗੇ ਇੱਧਰ ਸਾਰੇ। ਤੁਹਾਨੂੰ ਦਿਖਾਉਂਗੀ ਜਦੋਂ ਚੂਹੇ ਆਉਣਗੇ, ਠੀਕ ਹੈ। ਤੇ ਹੁਣ ਇੱਧਰ ਜਸਟ ਗੁਰਮੀਤ ਨੇ ਕੱਪੜੇ ਪਾਏ ਨੇ, ਵੈਸੇ ਮੈਂ ਮਨਾ ਕੀਤਾ ਸੀ ਗੁਰਮੀਤ ਨੂੰ ਵੀ ਤੁਸੀਂ ਆਪਣੇ ਕੱਪੜੇ ਨਾ ਪਾਇਓ, ਤੇ ਪਰ ਇਹਨਾਂ ਨੇ ਪਾ ਤੇ ਇੰਨੇ ਚੂਹੇ। ਨਾਲੇ ਜਿੱਥੇ ਆਪਣੀ ਦੁਕਾਨ ਆ ਉੱਥੇ ਵੀ ਸੇਮ ਹੀ ਹੈਗਾ, ਚੂਹੇ ਹੀ ਚੂਹੇ ਨੇਗੇ ਉੱਥੇ ਵੀ ਬਹੁਤ ਜ਼ਿਆਦਾ। ਇੱਥੇ ਚੂਹੇ ਬਹੁਤ ਆ, ਖਟਮਲ ਤੇ ਚੂਹੇ ਬਹੁਤ ਆ, ਰੈਸਟੋਰੈਂਟ ਆ ਨਾ ਆਲੇ ਦੁਆਲੇ ਦੁਕਾਨ, ਉਹਦੇ ਕਰਕੇ ਤਾਂ ਕਰਕੇ ਜ਼ਿਆਦਾ ਨੇਗੇ। ਤੇ ਚੂਹਿਆਂ ਨੇ ਸਾਨੂੰ ਕੀਤਾ ਹੈ ਬਹੁਤ ਜ਼ਿਆਦਾ ਪਰੇਸ਼ਾਨ। ਘਰ ਇੱਥੇ ਤੱਕ ਆਗਾ ਜਿੱਥੇ ਤੱਕ ਉਹ ਪਾਈਪ ਦਿੰਦੀ ਹੈ ਤੁਹਾਨੂੰ, ਪਰਲਾ ਨਹੀਂ ਯਾਨੀ ਕਿ ਇੱਧਰਲਾ। ਦੇਖੋ ਜਾਲੀ ਲੱਗੀ ਇੱਥੋਂ, ਇੱਥੋਂ ਦੀ ਚੂਹੇ ਬਿਲਕੁਲ ਨਹੀਂ ਆ ਸਕਦੇ ਹੈਗੇ, ਠੀਕ ਆ। ਤੇ ਫਿਰ ਇਹ ਤੋਂ ਬਾਅਦ ਆਪਣਾ ਆ ਗਿਆ ਆਹ ਗੇਟ, ਆਹ ਵਾਲਾ, ਠੀਕ ਆ। ਉਸ ਤੋਂ ਬਾਅਦ ਦੇਖੋ ਆਪਣਾ ਗੇਟ ਆ, ਇਹਦੇ ਅੰਦਰ ਵੀ ਨਹੀਂ ਜਾ ਸਕਦੇ ਹੈਗੇ, ਬਿਲਕੁਲ ਹੀ ਬੰਦ ਆਗਾ ਮਤਲਬ, ਠੀਕ ਆ। ਯਾਨੀ ਇੱਧਰ ਤਾਂ ਨਹੀਂ ਚੂਹੇ ਆ ਸਕਦੇ, ਬਟ ਇੱਧਰ ਜਿਹੜੇ ਆਪਣੇ ਤਾਰਾਂ ਤੇ ਚੜ੍ਹੇ ਫਿਰਦੇ ਕੱਪੜਿਆਂ ਤੇ ਹਨਾ, ਮੀਂਗਣਾ ਹੀ ਮੀਂਗਣਾ ਹੁੰਦੀਆਂ ਨੇ। ਪਤਾ ਨਹੀਂ ਗੁਰਮੀਤ ਨੇ ਕਿਉਂ ਪਾਤਾ, ਹੁਣ ਗੁਰਮੀਤ ਦੀ ਕਲਾਸ ਲੱਗੂਗੀ, ਦੇਖ ਲਿਓ। ਮਤਲਬ ਆਪਣੇ ਘਰ ਪੂਰਾ ਸੇਫ ਆ, ਅੰਦਰ ਤਾਂ ਨਹੀਂ ਜਾਂਦੇ। ਇੱਕ ਵਾਰ ਜ਼ਰੂਰ ਆਇਆ ਸੀਗਾ, ਇੱਕ ਵਾਰ ਆਇਆ ਸੀਗਾ, ਬਹੁਤ ਉਹ ਬਈ ਬਹੁਤ ਔਖਾ ਸੀ ਕੱਢਿਆ ਸੀ। ਐਂਡ ਤੇ ਪਤਾ ਸੀ ਉਹਨੂੰ ਮਾਰਨਾ ਨਹੀਂ ਚਾਹੁੰਦੇ ਗੁਰਮੀਤ, ਬਟ ਵਿਚਾਰਾ ਮਰ ਗਿਆ ਹਨਾ। ਅਸੀਂ ਉਹਨੂੰ ਬਾਹਰ ਕੱਢ ਰਹੇ ਸੀ, ਬਾਹਰ ਕੱਢਦੇ ਕੱਢਦੇ ਮਰ ਗਿਆ, ਪਾਪ ਹੋ ਗਿਆ ਸੀ ਉਦੋਂ। ਤੇ ਚੱਲ ਕੋਈ ਗੱਲ ਨਹੀਂ ਨਾ, ਬਹੁਤ ਟਾਈਮ ਦੀ ਗੱਲ ਆ। ਉਸ ਤੋਂ ਬਾਅਦ ਅਸੀਂ ਇੱਥੇ ਕਲੀ ਲਾਤੀ ਸੀ ਦਰ ਦੇ ਵਿੱਚ, ਫਿਰ ਉਸ ਤੋਂ ਬਾਅਦ ਕੋਈ ਚੂਹਾ ਨਹੀਂ ਆਇਆ ਹੈਗਾ। ਹਾਏ ਕਿੰਨੀਆਂ ਗੱਲਾਂ ਚੂਹੇ ਦੀਆਂ ਹੋ ਗਈਆਂ, ਕੀ ਬੋਲ ਰਹੀ ਹਾਂ ਮੈਂ, ਸੌਰੀ। ਹੁਣ ਆਪਾਂ ਚੱਲਦੇ ਆਂਗੇ, ਆਹ ਵਾਲੇ ਗੋਲੇ ਗੱਪੇ ਲੈ ਕੇ ਜਾਣੇ ਆ ਤੇ ਆਹ ਵਾਲਾ ਆਲੂਆਂ ਦਾ ਮਸਾਲਾ ਬਣਿਆ ਤੇ ਕੀ ਲੈ ਕੇ ਜਾਣਾ ਵਾ ਦੁਕਾਨ ਤੇ। ਪਹਿਲਾਂ ਤਾਂ ਆਪਾਂ ਦੁਕਾਨ ਤੇ ਹੀ ਜਾਵਾਂਗੇ, ਠੀਕ ਹੈ। ਲਓ ਜੀ, ਹੁਣ ਆਪਾਂ ਘਰੋਂ ਚੱਲਦੇ ਆਂਗੇ, ਪਹਿਲਾਂ ਜਾਵਾਂਗੇ ਦੁਕਾਨ ਤੇ, ਤੇ ਫਿਰ ਉਸ ਤੋਂ ਬਾਅਦ ਆਪਾਂ ਹੁਣ ਘਰੇ ਰਾਤ ਨੂੰ ਆਵਾਂਗੇ, 10:30 11 ਵੱਜ ਜਾਣੇ ਕਿਉਂਕਿ ਸੰਡੇ ਆ, ਕਿਉਂਕਿ ਆਪਾਂ ਦੁਕਾਨ ਤੇ ਅੱਜ ਰਵਾਂਗੇ ਉੱਥੇ, ਠੀਕ ਹੈ। ਗਾਹਕ ਵੀ ਦੇਖਣਾ, ਕੰਮ ਵੀ ਦੇਖਣਾ। ਤੇ ਇੱਧਰ ਆਪਣਾ ਸਮਾਨ ਆ। ਚਲੋ ਹੁਣ ਮੈਂ ਪਹੁੰਚ ਕੇ ਤੁਹਾਨੂੰ ਮਿਲਦੀ ਹਾਂ ਜੀ ਆਪਣੀ ਦੁਕਾਨ ਤੇ, ਠੀਕ ਹੈ। ਆਹ ਆਪਣਾ ਸਮਾਨ ਆ।
ਲਓ ਜੀ, ਆਪਣਾ ਇੱਕ ਹੋਰ ਲੌਕ ਆਉਂਦਾ ਇੱਥੇ ਸੈਕਿੰਡ। ਇਹ ਤਾਂ ਲਗਾਇਆ ਸੀਗਾ ਕਿਉਂਕਿ ਕੁਛ ਕੁ ਟਾਈਮ ਪਹਿਲਾਂ ਨਾ ਚੋਰੀ ਹੋ ਗਈ ਸੀਗੀ ਤੇ ਉਹ ਉਸ ਕਰਕੇ ਲਗਾਇਆ ਸੀ। ਉਦੋਂ ਅਸੀਂ ਇੰਡੀਆ 'ਚ ਜਦੋਂ ਚੋਰੀ ਹੋਈ ਸੀਗੀ, ਫਿਰ ਤਾਂ ਲਗਾਉਣ ਲੱਗ ਗਏ। ਕੋਈ ਉੱਪਰ ਆ ਗਿਆ ਸੀ ਜਾਂ ਕਿੱਦਾਂ ਪਤਾ ਨਹੀਂਗਾ, ਕਿਉਂਕਿ ਇੱਕ ਹੋਰ ਘਰ ਆ ਜਿੱਥੇ ਆਪਾਂ ਰਹਿੰਦੇ ਆ ਨਾ ਉੱਪਰ ਇੱਥੇ, ਤੇ ਨਾਲ ਹੀ ਆਪਣੇ ਜਿੱਥੇ ਮੈਂ ਦੱਸਦੀ ਹੁੰਦੀ ਹਾਂ ਤੁਹਾਨੂੰ, ਉੱਥੇ ਇੱਕ ਹੋਰ ਫੈਮਿਲੀ ਰਹਿੰਦੀ ਹੈ ਕਿ ਦੋ ਘਰ ਨੇ ਇੱਕ ਫਲੋਰ ਦੇ ਉੱਤੇ, ਇੱਕ ਸਾਡਾ ਤੇ ਇੱਕ ਉਹਨਾਂ ਦਾ ਬੰਗਲਾਦੇਸ਼ ਵਾਲਿਆਂ ਦਾ। ਉਹਨਾਂ ਦੀ ਚੋਰੀ ਹੋਈ ਸੀ ਤੇ ਪੁਲਿਸ ਆਈ ਸੀਗੀ ਜਦੋਂ ਅਸੀਂ ਗਏ ਹਾਂ ਇੰਡੀਆ। ਹੁਣ ਨਹੀਂ, ਇਹ ਤੋਂ ਪਹਿਲਾਂ ਇੰਡੀਆ ਗਏ ਸੀ। ਨਹੀਂ, ਚਾਬੀਆਂ ਫਸ ਗਈਆਂ, ਇੱਕ ਮਿੰਟ। ਨਿਕਲ ਗਈਆਂ, ਨਿਕਲ ਗਈਆਂ, ਨਿਕਲ ਗਈਆਂ। ਚਲੋ, ਇੱਕ ਹੱਥ ਨਾਲ ਹੀ ਐਂ ਚੱਕ ਲਈਏ। ਸਮਾਨ, ਮੇਰਾ ਸਮਾਨ, ਮੇਰਾ ਸਮਾਨ। ਕਰ ਲਓ ਬਲੌਗਿੰਗ। ਬੜਾ ਔਖਾ ਯਾਰ ਐ ਬਲੌਗਿੰਗ ਕਰਨੀ, ਸੱਚੀ ਕਹਿੰਦੀ ਹਾਂ, ਕੰਮ ਦੇ ਨਾਲ ਨਾਲ ਬਲੌਗਿੰਗ ਕਰਨੀ ਬਹੁਤ ਔਖੀ ਹੈ। ਵਿਹਲਾ ਬੰਦਾ ਹੋਵੇ ਬਲੌਗਿੰਗ ਵਾਸਤੇ। ਜੀ ਗੁਰਮੀਤ ਜੀ, ਕਿਵੇਂ ਹੋ?
ਠੀਕ ਹੈ ਜੀ।
ਆ ਲਓ, ਆ ਵੀ ਰੱਖ ਦੋ, ਕੋਈ ਨਾ, ਬਾਅਦ ਚ ਚੱਕਦੀ ਆ। ਲਓ ਜੀ, ਆ ਆਪਣੀ ਹੈਗੀ ਹੈ ਦੁਕਾਨ। ਜੇ ਕੋਈ ਮਲੇਸ਼ੀਆ ਤੋਂ ਦੇਖ ਰਿਹਾ, ਸਟਾਲ ਲਗਾਉਂਦੇ ਆਂਗੇ ਆਪਾਂ ਇਦਾਂ ਮਲੇਸ਼ੀਆ ਦੇ ਵਿੱਚ ਬਾਹਰਲੀ ਸਾਈਡ ਇੱਕ ਟੇਬਲ ਲਗਾ ਕੇ, ਜਿੱਥੇ ਆਪਾਂ ਕਰਦੇ ਆਂ ਸੇਲ ਗੋਲ ਗੱਪੇ। ਸੋ ਅਸੀਂ ਕਾਫੀ ਸਾਲਾਂ ਤੋਂ ਗੋਲ ਗੱਪੇ ਸੇਲ ਕਰ ਰਹੇ ਹਾਂ। 9 ਈਅਰ ਹੋ ਗਏ, 9 ਸਾਲ ਹੋ ਗਏ। ਠੀਕ ਹੈ ਜੀ, ਮੈਂ ਕਿਹਾ ਤੁਹਾਨੂੰ ਦਿਖਾ ਦਵਾਂ ਮਾੜਾ ਜਿਹਾ।
ਹਾਂਜੀ, ਤੁਸੀਂ ਆ ਗਏ?
ਆ ਗਏ, ਆ ਗਏ ਜੀ, ਆ ਗਏ। ਲਓ ਜੀ, ਹੁਣ ਕੁਛ ਕੰਮ ਕਰ ਲੈ, ਹੁਣ ਕੁਛ ਕੰਮ ਕਰ ਲੈ।
ਹਾਂ।
ਚਲੋ ਜੀ, ਚਲੋ ਜੀ, ਚਲੋ ਜੀ।
ਚਲੋ ਜੀ, ਚਲੋ ਚਲੋ। ਕਿੱਦਾਂ?
ਵਧੀਆ ਵਧੀਆ, ਠੀਕ ਆ।
ਠੀਕ ਆ। ਮੈਂ ਉਹ ਇਮਲੀ ਵਾਲਾ ਪਾਣੀ ਤੇ ਦੂਜਾ ਪਾਣੀ ਚੱਕ ਲਿਆ ਮੈਂ।
ਲਿਓ, ਲਿਓ, ਲਿਓ।
ਠੀਕ ਆ, ਚੱਲ ਮੈਂ ਆਉਣਾ।
ਲਿਓ। ਸਮੋਸਾ ਖਾ ਲਓ, ਇਹ ਮਲੇਸ਼ੀਆ ਵਾਲਾ ਸਮੋਸਾ।
ਇਹ ਕੂਏ ਕੂਏ ਖਾ ਲਾ, ਕਰੀ ਪੱਪ।
ਕੀ ਕਹਿੰਦੇ ਇਹਨੂੰ? ਫੜੇ ਫੜੇ। ਮੈਂ ਖਾ ਰਹੀ ਸੀਗੀ ਸਮੋਸਾ ਇੱਥੋਂ ਮਲੇਸ਼ੀਆ ਵਾਲਾ, ਤੇ ਗੁਰਮੀਤ ਕਹਿੰਦੇ ਸਮਾਨ ਚੱਕਣ, ਮੈਨੂੰ ਕਹਿੰਦੇ ਆਹ ਲੈ ਆਉਂਦੇ। ਮੈਂ ਕਿਹਾ ਤੁਸੀਂ ਮੈਨੂੰ ਦੱਸ ਤਾਂ ਦਿੰਦੇ। ਬਾਕੀ ਮੈਂ ਗਈ ਸੀਗੀ ਮਾਲ ਤੇ ਮੈਂ ਥੋੜਾ ਸਮਾਨ ਲੈ ਆਈ ਕੱਲ ਵਾਸਤੇ। ਕੱਲ੍ਹ ਨੂੰ ਆਪਾਂ ਚੱਲੇ ਆਂਗੇ। ਮੈਂ ਕਿਹਾ ਕੱਲ ਨੂੰ ਆਪਾਂ ਜਾਣਾ ਵਾ ਤੇ ਤੁਹਾਡੇ ਕੋਲੇ ਕੱਪੜੇ ਹੈ ਨਹੀਂਗੇ।
ਕੋਈ ਗੱਲ ਨੀ, ਫਿਰ ਕੁੜਤਾ ਪਜਾਮਾ ਹੈਗਾ ਮੇਰੇ ਕੋਲੇ, ਉਹ ਪਾ ਲੂੰਗਾ।
ਕਿੰਨੇ ਵਜੇ ਨਿਕਲਣਾ ਇਹ ਤਾਂ ਦੱਸੋ।
ਆਪਾਂ ਨੂੰ ਸਾਜਰੇ ਨਿਕਲਣਾ ਪੈਣਾ ਘੱਟੋ ਘੱਟ 8 ਵਜੇ।
ਮੇਰੇ ਗੱਲ ਸੁਣ, ਜੇ ਆਪਾਂ ਮਤਲਬ ਕਿ ਰਾਤ ਰੁਕਣਾ ਪੈ ਗਿਆ, ਆਪਾਂ ਨਾ ਮੁੜ ਹੋਇਆ, ਫਿਰ ਆਪਾਂ ਮਤਲਬ ਮੇਰੇ ਕੋਲ ਤਾਂ ਨਾਈਟ ਸੂਟ ਫਿਰ ਲੈ ਜਾਣਾ ਪੈਣਾ। ਨਾਈਟ ਸੂਟ ਹੈ ਨਹੀਂ ਮੇਰੇ ਕੋਲੇ।
ਹਾਂ, ਕੋਈ ਨਾ, ਫਿਰ ਨਵਾਂ ਲੈ ਆ।
ਹੁਣ ਨਹੀਂ ਲੈਣ ਜਾ ਸਕਦੀ ਮੈਂ, ਹੁਣ ਤਾਂ ਹੁਣੀ ਤਾਂ ਅੰਦਰੋਂ ਆਈ ਹਾਂ ਮਾਲ ਦੇ।
ਹੂੰ।
ਸਾਡੀ ਚੱਲ ਰਹੀ ਆ ਕੱਲ ਵਾਸਤੇ ਡਿਸਕਸ਼ਨ ਕਿ ਅਸੀਂ ਕੱਲ ਨੂੰ ਕਿੰਨੇ ਵਜੇ ਨਿਕਲਣਾ ਵਾ, ਤੇ ਮੇਰੀ ਤਾਂ ਤਿਆਰੀ ਹੈ, ਗੁਰਮੀਤ ਦੀ ਦੇਖਦੇ ਆਂਗੇ। ਗੁਰਮੀਤ ਨੇ ਮਿੰਟਾਂ 'ਚ ਹੀ ਐਂ ਨਿਖਰ ਜਾਣਾ।
ਕੋਈ ਨਾ, ਪਰ ਮੁੰਡਿਆਂ ਦਾ ਕੀ ਹੁੰਦਾ ਵਾ, ਮਿੰਟ ਹੀ ਤਿਆਰ ਹੋ ਜਾਂਦੇ ਨੇ।
ਸਹੀ ਗੱਲ। ਲਓ ਜੀ, ਆਪਾਂ ਹਲੇ ਦੁਕਾਨ ਤੇ ਹੀ ਆਗੇ ਤੇ ਮੈਂ ਸੋਚਿਆ ਤੁਹਾਡੇ ਨਾਲ ਕਰੀਏ ਥੋੜ੍ਹੀ ਜਿਹੀ ਗੱਲਬਾਤ। ਤੇ ਇੱਕ ਤੁਹਾਨੂੰ ਦੱਸਦੀ ਹਾਂ ਗੱਲ, ਆਪਾਂ ਰੂਮ 'ਚ ਮੈਟ ਨਹੀਂ ਲਗਾਇਆ ਹਲੇ ਤੱਕ। ਉਹਦਾ ਕਾਰਨ ਇਹ ਆ ਵੀ ਉੱਥੇ ਹਲੇ ਨਵੇਂ ਮੈਟ ਨਹੀਂ ਆਏ ਹੈਗੇ। ਮੈਂ ਇੱਕ ਦੋ ਵਾਰ ਗਈ ਆਂਗੀ, ਬਟ ਉੱਥੇ ਉਹ ਕਹਿੰਦੇ ਅੱਜ ਆਉਂਦੇ, ਅੱਜ ਆਉਂਦੇ, ਇੱਦਾਂ ਕਹਿ ਦਿੰਦੇ ਆ, ਇੱਕ ਦਿਨ ਰੁਕ ਜਾਓ, ਦੋ ਦਿਨ ਰੁਕ ਜਾਓ, ਬਟ ਹਲੇ ਤੱਕ ਨਹੀਂ ਆ ਗਏ ਉਹ ਆਏ ਹੈਗੇ ਤੇ ਉਹ ਮੈਨੂੰ ਪਸੰਦ ਨਹੀਂ ਹੈਗੇ। ਤੇ ਜਿਹੜੇ ਬਰਾਊਨ ਤੇ ਬਲੈਕ ਵਾਲਾ ਤਾਂ ਆਪਾਂ ਲੈਣਾ ਹੀ ਨਹੀਂ ਹੈਗਾ ਬਿਲਕੁਲ ਵੀ। ਤੇ ਫਿਰ ਮੈਂ ਤਾਂ ਕਰਕੇ ਲੈ ਰਹੀ, ਮੈਂ ਵੇਟ ਕਰ ਰਹੀ ਵੀ ਜਦੋਂ ਨਵੇਂ ਆਉਣਗੇ ਮੈਟ, ਕਿਉਂਕਿ ਹਲੇ ਉੱਥੇ ਸੱਚੀ ਉਹ ਸਟਾਕ ਹੈ ਨਹੀਂਗਾ। ਜਦੋਂ ਨਵੇਂ ਆਉਣਗੇ ਉਦੋਂ ਮੈਂ ਜ਼ਰੂਰ ਲਾਉਂਗੀ ਹਨਾ ਮੈਟ ਉਹਦੇ ਵਿੱਚ, ਰੂਮ ਦੇ ਵਿੱਚ। ਤੇ ਇੱਕ ਸੀ ਆਪਣੀ ਜਿਹੜੀ ਆਂਟੀ ਨਾਲ ਮੈਂ ਵਲੌਗ ਕਿਹਾ ਸੀ ਤੁਹਾਨੂੰ ਬਣਾਉਣ ਨੂੰ, ਤੁਹਾਨੂੰ ਯਾਦ ਹੋਣਾ ਵੀ ਮੈਂ ਚਾਈਨੀਜ਼ ਆਂਟੀ ਨਾਲ ਹਨਾ ਘਰੇ ਇਨਵਾਈਟ ਕੀਤਾ ਸੀ। ਤੇ ਕੀ ਹੋਇਆ, ਆਂਟੀ ਹੋਈ ਨਹੀਂ ਆਏ ਹੈਗੇ। ਤੇ ਆਂਟੀ ਮਤਲਬ ਕਿ ਵੇਟ ਕਰੀ ਗਏ, ਗੁਰਮੀਤ ਘਰੇ ਗਏ, ਗੇਟ ਬਹੁਤ ਖੜਕਾਇਆ। ਆਂਟੀ ਸੌਂ ਜਾਂਦੇ ਆ ਹਨਾ, ਮਤਲਬ ਨਹੀਂ ਬਜ਼ੁਰਗ ਬੰਦੇ, ਨਹੀਂ ਪਤਾ ਲੱਗਿਆ। ਬੜਾ ਗੇਟ ਖੜਕਾਇਆ ਆਂਟੀ ਦਾ। ਗੇਟ ਜਿਵੇਂ ਕਿਵੇਂ ਦੱਸਾਂ, ਕਾਫੀ ਗੇਟ ਐਂਟਰੈਂਸ ਆ ਜਿਹੜੀ ਆਂਟੀ ਦੀ ਤੇ ਜਿਹੜਾ ਆਂਟੀ ਦਾ ਮੇਨ ਗੇਟ ਆ ਘਰ ਦਾ, ਉਹ ਕਾਫੀ ਫਰਕ ਨਾਲ ਆ। ਤੇ ਆਂਟੀ ਨੂੰ ਨਹੀਂ ਪਤਾ ਲੱਗਿਆ ਤੇ ਨਾ ਆਂਟੀ ਫੋਨ ਚੱਕ ਰਹੇ ਸੀਗੇ। ਤੇ ਫਿਰ ਆਂਟੀ 7 ਵਜੇ ਕਹਿੰਦੇ ਵੀ ਮੈਨੂੰ ਹੁਣ ਮੈਂ ਘਰੇ ਆਉਣਾ ਵਾ। ਉਦੋਂ ਮੈਂ ਆਰਡਰ ਲੈ ਕੇ ਗਈ ਹੋਈ ਸੀਗੀ ਗੁਰਮੀਤ ਦਾ ਦੁਕਾਨ ਤੇ ਜਿਹੜਾ ਗੋਲਗੱਪਿਆਂ ਦਾ ਸੀ, ਇੱਥੇ ਫੜਾ ਕੇ ਆਉਣਾ ਸੀਗਾ ਆਪਣੇ ਬਿਲਕੁਲ ਕੋਲ ਹੀ। ਤੇ ਮੈਂ ਹੈ ਨਹੀਂ ਸੀਗੀ, ਫਿਰ ਵੀ ਤੁਹਾਨੂੰ ਪਤਾ ਹੈ ਨਾ, ਤੁਰ ਕੇ ਜਾਣਾ ਆਉਣਾ ਤੇ ਟਾਈਮ ਲੱਗ ਹੀ ਜਾਂਦਾ। ਇਸ ਕਰਕੇ ਉਸ ਦਿਨ ਆਂਟੀ 7 ਵਜੇ ਆਏ, ਮੈਂ ਆਂਟੀ ਨੂੰ 3 ਵਜੇ ਟਾਈਮਿੰਗ ਦਿੱਤੀ ਸੀ, ਤਾਂ ਕਰਕੇ ਆਂਟੀ ਨਾਲ ਵਲੌਗ ਨਹੀਂ ਬਣਿਆ ਹੈਗਾ। ਉਸ ਤੋਂ ਬਾਅਦ ਆਂਟੀ ਆਏ ਨਹੀਂ ਹੈਗੇ ਤੇ ਜਦੋਂ ਆਉਣਗੇ ਉਦੋਂ ਉਹਨਾਂ ਨਾਲ ਕਰਾਂਗੇ ਗੱਲਬਾਤ, ਕਿਸੇ ਹੋਰ ਦਿਨ ਸੱਦਾਂਗੇ ਤੇ ਇਦਾਂ ਹੀ। ਬਾਕੀ ਹੋਰ ਕੀ ਕਹਿਣਾ ਸੀਗਾ? ਬਾਕੀ ਹੁਣ ਆਪਾਂ ਬਸ ਹੈਗੇ ਆ 10:30, 11 ਵਜੇ ਤੱਕ ਦੁਕਾਨ ਤੇ ਹੀ ਹੈਗੇ, 9 ਵੱਜ ਚੁੱਕੇ ਆ ਤੇ ਹਲੇ ਆਪਾਂ ਇੱਥੇ ਹੀ ਹੈਗੇ। ਤੇ ਕੱਲ੍ਹ ਨੂੰ ਆਪਾਂ ਘੁੰਮਣ ਜਾਣਾ ਵਾ, ਠੀਕ ਆ। ਤੇ ਕੱਲ੍ਹ ਦਾ ਵਲੌਗ ਤੁਸੀਂ ਜ਼ਰੂਰ ਦੇਖਿਓ ਵੀ ਆਪਾਂ ਕਿੱਥੇ ਜਾ ਰਹੇ ਹਾਂ। ਬਹੁਤ ਸੋਹਣੀ ਜਗ੍ਹਾ ਤੇ ਜਾਵਾਂਗੇ, ਰੀਲਾਂ ਰੂਲਾਂ ਬਣਾਵਾਂਗੇ, ਘੈਂਟ ਜਿਹਾ ਵਲੌਗ ਵੀ ਬਣਾਵਾਂਗੇ। ਮੈਂ ਹੁਣ ਇਹ ਸੋਚ ਰਹੀ ਮੈਂ ਇਹਨੂੰ ਇੱਥੇ ਐਂਡ ਕਰ ਦਿੰਦੀ ਹਾਂ ਵਲੌਗ ਨੂੰ, ਕਿਉਂਕਿ ਫਿਰ ਕੱਲ੍ਹ ਦਾ ਵੀ ਤਿਆਰੀ ਕਰਨੀ, ਕੱਲ੍ਹ ਵੀ ਵਲੌਗ ਬਣਾਉਣਾ ਵਾ। ਤੇ ਕਿਉਂਕਿ ਹੁਣ ਅਸੀਂ ਇੱਥੇ ਹੀ ਆਂਗੇ ਬਸ ਦੁਕਾਨ ਤੇ, ਬਾਅਦ ਅਸੀਂ ਘਰ ਜਾਵਾਂਗੇ, ਹੋਰ ਤਾਂ ਕੁਛ ਨਹੀਂ ਹੈਗਾ। ਤੇ ਅੱਜ ਦਾ ਵਲੌਗ ਬਹੁਤ ਛੋਟਾ ਹੋਊਗਾ ਤੇ ਕੋਈ ਚੱਕਰ ਨਹੀਂ ਹੈਗਾ, ਮਾਫ ਕਰ ਦਿਓ। ਕੱਲ੍ਹ ਦਾ ਵਲੌਗ ਆਪਾਂ ਵੱਡਾ ਬਣਾਵਾਂਗੇ, ਆਫ ਕੋਰਸ ਵੱਡਾ ਬਣੂਗਾ, ਜਦੋਂ ਬੰਦਾ ਘੁੰਮਣ ਜਾਂਦਾ ਉਦੋਂ ਵੱਡਾ ਹੀ ਵਲੌਗ ਬਣਦਾ। ਬਾਕੀ ਪਿਆਰ ਦਿਓ ਸਾਡੇ ਵਲੌਗਾਂ ਨੂੰ ਜਿਵੇਂ ਤੁਸੀਂ ਦੇ ਰਹੇ ਹੋ, ਤੇ ਆਪਾਂ ਤੁਹਾਨੂੰ ਬਹੁਤ ਛੇਤੀ ਮਿਲਾਂਗੇ ਕੱਲ੍ਹ ਦੇ ਵਲੌਗ ਦੇ ਵਿੱਚ, ਠੀਕ ਹੈ। ਤੇ ਤੁਸੀਂ ਆਪਣਾ ਰੱਖੋ ਖਿਆਲ, ਬਾਏ ਬਾਏ।